ਸਭ ਤੋਂ ਪਹਿਲਾਂ ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ ਗੱਲ ਕਰੂੰਗਾ ਚੰਗੇ ਇਨਸਾਨਾਂ ਵਿੱਚ ਪਾਈਆਂ ਜਾਣ ਵਾਲੀਆਂ ਪੰਜ ਖੂਬੀਆਂ ਬਾਰੇ। ਜੇਕਰ ਤੁਹਾਡੀ ਵੀ ਜ਼ਿੰਦਗੀ ਵਿੱਚ ਕੋਈ ਅਜਿਹਾ ਮਿੱਤਰ ਹੈ ਤਾਂ ਉਹਨੂੰ ਕਮੈਂਟ ਦੇ ਵਿੱਚ ਜ਼ਰੂਰ ਮੈਂਸ਼ਨ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਤੇ ਲਾਈਕ ਕਰਨਾ। ਸਭ ਤੋਂ ਪਹਿਲਾਂ ਬਾਈ, ਚੰਗੇ ਇਨਸਾਨ ਦੇ ਵਿੱਚ kindness ਤੇ ਇੰਪਥੀ ਹੁੰਦੀ ਹੈ। ਇੱਕ ਚੰਗਾ ਇਨਸਾਨ ਦੂਜੇ ਦੇ ਦਰਦ ਨੂੰ ਆਪਣਾ ਸਮਝਦਾ, ਉਹਨੂੰ ਮਹਿਸੂਸ ਕਰਦਾ ਤੇ ਉਹਦੀ ਹੈਲਪ ਕਰਨ ਵਾਸਤੇ ਹਮੇਸ਼ਾ ਕੀ ਆ ਉਹ ਤਿਆਰ ਰਹਿੰਦਾ ਗਾ। ਦੂਜੀ ਬਈ ਸੱਚਾਈ। ਚੰਗਾ ਇਨਸਾਨ ਹਮੇਸ਼ਾ ਸੱਚ ਬੋਲਦਾ, ਝੂਠ ਤੋਂ ਬਹੁਤ ਦੂਰ ਹੁੰਦਾ। ਸੱਚ ਕਿੰਨਾ ਵੀ ਕਠਿਨ ਕਿਉਂ ਨਾ ਹੋਵੇ, ਉਹ ਸੱਚ ਦੇ ਨਾਲ ਖੜਦਾ, ਸੱਚੇ ਬੰਦੇ ਦੇ ਨਾਲ ਖੜਦਾ, ਉਹਦਾ ਨਤੀਜਾ ਜੋ ਵੀ ਹੋਵੇ। 3 ਨੰਬਰ ਬਾਈ ਸਧਾਰਨ। ਜਿਹੜਾ ਇੱਕ ਚੰਗਾ ਇਨਸਾਨ ਹੁੰਦਾ ਨਾ, ਉਹ ਕਦੇ ਵੀ ਸ਼ੋਅ ਆਫ ਨਹੀਂ ਕਰਦਾ, ਉਹਦੇ ਵਿੱਚ ਅਹੰਕਾਰ ਨਹੀਂ ਹੁੰਦਾ, ਉਹ ਦੂਜਿਆਂ ਦੇ ਨਾਲ ਖੜਦਾ। ਤੇ ਇੱਕ ਚੰਗਾ ਇਨਸਾਨ ਨਾ ਹਮੇਸ਼ਾ ਕੀ ਆ ਆਪਣੇ ਆਪ ਨੂੰ ਮਤਲਬ ਕਿ ਉੱਚਾ ਨਹੀਂ ਸਮਝਦਾ। ਉਹਦਾ ਜਿਹੜਾ ਦੂਜਿਆਂ ਲੋਕਾਂ ਨਾਲ ਮਿਲਵਰਤਨ ਹੁੰਦਾ ਉਹ ਨਾਰਮਲ ਹੁੰਦਾ, ਉਹ ਕਿੱਡਾ ਵੀ ਇਨਸਾਨ ਕਿਉਂ ਨਾ ਹੋਵੇ। ਇਹ ਚੰਗੇ ਇਨਸਾਨ ਦੀ ਬਈ ਨਿਸ਼ਾਨੀ ਹੁੰਦੀ ਹੈ। ਚੌਥੀ ਬਈ ਪੇਸ਼ੈਂਸ ਤੇ ਟੋਲਰੈਂਸ। ਚੰਗਾ ਇਨਸਾਨ ਹਮੇਸ਼ਾ ਸ਼ਾਂਤ ਰਹਿੰਦਾ, ਉਹ ਗੁੱਸੇ ਵਿੱਚ ਵੀ ਸ਼ਾਂਤ ਰਹਿੰਦਾ ਤੇ ਦੂਜਿਆਂ ਦੀਆਂ ਗਲਤੀਆਂ ਨੂੰ ਸਮਝਣ ਦੀ ਕੋਸ਼ਿਸ਼ ਕਰਦਾ ਤੇ ਦੂਜਿਆਂ ਨੂੰ ਕੀ ਆ ਨੀਵਾਂ ਦਿਖਾਉਣ ਦੀ ਕੋਸ਼ਿਸ਼ ਨਹੀਂ ਕਰਦਾ। ਪੰਜਵਾਂ ਬਈ ਚੰਗਾ ਇਨਸਾਨ ਹਮੇਸ਼ਾ ਦੂਜਿਆਂ ਨੂੰ ਚੰਗੀ ਸਿੱਖਿਆ ਦਿੰਦਾ ਤੇ ਚੰਗੇ ਰਾਹ ਪਾਉਂਦਾ, ਉਹਨਾਂ ਨੂੰ ਗਲਤ ਰਸਤੇ ਜਾਣ ਤੋਂ ਕੀ ਆ ਰੋਕਦਾ। ਬਈ ਇੱਕ ਸੱਚੇ ਇਨਸਾਨ ਦੀ ਸਭ ਤੋਂ ਜਿਹੜੀ ਮੇਨ ਗੱਲ ਹੁੰਦੀ ਆ, ਉਹ ਹਮੇਸ਼ਾ ਮੂੰਹ 'ਤੇ ਸੱਚ ਬੋਲਦਾ, ਪਿੱਠ ਪਿੱਛੇ ਗੱਲਾਂ ਨਹੀਂ ਕਰਦਾ। ਇਸ ਕਰਕੇ ਬਈ ਜੇ ਤੁਹਾਡੀ ਵੀ ਜ਼ਿੰਦਗੀ ਵਿੱਚ ਅਜਿਹਾ ਬੰਦਾ ਹੈ ਨਾ, ਤਾਂ ਉਹਨੂੰ ਖੋਇਓ ਨਾ, ਤੁਸੀਂ ਕੀ ਆ ਉਹਦੀ ਕਦਰ ਕਰਿਓ, ਠੀਕ ਹੈ। ਜੇਕਰ ਬਈ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਕਰਨਾ ਤੇ ਲਾਈਕ ਕਰਨਾ ਤੇ ਆਪਣੇ ਮਿੱਤਰ ਨੂੰ ਕਮੈਂਟ ਦੇ ਵਿੱਚ ਜ਼ਰੂਰ ਮੈਂਸ਼ਨ ਕਰਨਾ ਜੇਕਰ ਇਹੋ ਜਿਹਾ ਬੰਦਾ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਹੈ। Thank you by.